ਜ਼ਹਿਰੀਲੀ ਸ਼ਰਾਬ ਨੇ ਇੱਕ ਵਾਰ ਮੁੜ ਤੋਂ ਘਰਾਂ 'ਚ ਸੱਥਰ ਵਿਛਾ ਦਿੱਤੇ ਨੇ। ਜ਼ਹਿਰੀਲੀ ਸ਼ਰਾਬ ਪੀਣ ਦੇ ਨਾਲ ਦੋ ਭਰਾਵਾਂ ਸਣੇ ਚਾਰ ਲੋਕਾਂ ਦੀ ਮੌਤ ਹੋ ਗਈ ਹੈ ਅਤੇ ਕਈ ਹਾਲੇ ਵੀ ਜ਼ਿੰਦਗੀ ਅਤੇ ਮੌਤ ਦੀ ਲੜਾਈ ਲੜ ਰਹੇ ਨੇ।
ਸ਼ਰਾਬ ਸਦਾ ਕਰਦੀ ਨਾਸ਼ ਹੈ, ਉਜਾੜ ਦਿੰਦੀ ਹੈ ਘਰਾਂ ਦੇ ਘਰ, ਮਾਵਾਂ ਤੋਂ ਖੋਹ ਲੈਂਦੀ ਹੈ ਪੁੱਤ, ਵਿਛਾ ਦਿੰਦੀ ਹੈ ਸੱਥਰ, ਗੱਭਰੂ ਬਣਾ ਦਿੰਦੀ ਲਾਸ਼ ਹੈ। ਸ਼ਰਾਬ ਸਦਾ ਕਰਦੀ ਨਾਸ਼ ਹੈ। ਜੀ ਹਾਂ, ਇਸ ਲਾਲ ਰੰਗ ਦੀ ਸ਼ਰਾਬ ਨੇ ਮੁੜ ਤੋਂ ਮਾਵਾਂ ਤੋਂ ਉਹਨਾਂ ਦੇ ਲਾਲ ਖੋਹ ਲਏ। ਸ਼ਰਾਬ ਕਰਕੇ ਇੱਕ ਵਾਰ ਮੁੜ ਤੋਂ ਘਰਾਂ 'ਚ ਸੱਥਰ ਵਿਛ ਗਏ, ਸਿਵੇ ਬਲਣੇ ਲਾ ਦਿੱਤੇ ਇਸ ਸ਼ਰਾਬ ਨੇ। ਪੂਰੇ ਇਲਾਕੇ 'ਚ ਐਸੇ ਸ਼ਰਾਬ ਕਾਰਨ ਹੁਣ ਮਾਤਮ ਪਸਰਿਆ ਹੋਇਆ ਹੈ। ਜੇਕਰ ਕੁਝ ਸੁਣਾਈ ਦੇ ਰਿਹਾ ਤੇ ਸਿਰਫ ਵੈਣ ਪੈਣ ਦੀ ਆਵਾਜ਼, ਹੰਝੂ ਰੁਕਣ ਦਾ ਨਾਮ ਨਹੀਂ ਲੈ ਰਹੇ। ਜੀ ਹਾਂ, ਇੱਕ ਵਾਰ ਮੁੜ ਤੋਂ ਜ਼ਹਿਰੀਲੀ ਸ਼ਰਾਬ ਪੀਣ ਕਾਰਨ ਮੌਤਾਂ ਦੀ ਮੰਦਭਾਗੀ ਖਬਰ ਸਾਹਮਣੇ ਆਈ ਹੈ। ਇਸ ਵਾਰ ਸ਼ਰਾਬ ਦੇ ਸੱਥਰ ਸੰਗਰੂਰ ਦੇ ਦਿੜਬਾ ਦੇ ਪਿੰਡ ਗੁੱਜਰਾਂ 'ਚ ਵਿਛੇ ਨੇ, ਜਿੱਥੇ ਜ਼ਹਿਰੀਲੀ ਨਕਲੀ ਸ਼ਰਾਬ ਪੀਣ ਕਾਰਨ ਇੱਕੋ ਪਿੰਡ ਦੇ 4 ਲੋਕਾਂ ਦੀ ਮੌਤ ਹੋ ਗਈ। ਕਈ ਹਾਲੇ ਵੀ ਜ਼ਿੰਦਗੀ ਅਤੇ ਮੌਤ ਦੀ ਲੜਾਈ ਲੜ ਰਹੇ ਨੇ। ਮ੍ਰਿਤਕਾਂ ਦੀ ਸ਼ਨਾਖਤ 50 ਸਾਲਾ ਭੋਲਾ ਸਿੰਘ, 42 ਸਾਲਾ ਨਿਰਮਲ ਸਿੰਘ, 42 ਸਾਲਾ ਪ੍ਰਗਟ ਸਿੰਘ ਤੇ 30 ਸਾਲਾ ਜਗਜੀਤ ਸਿੰਘ ਵਜੋਂ ਹੋਈ ਹੈ। ਇਹ ਸਾਰੇ ਦਲਿਤ ਪਰਿਵਾਰਾਂ ਨਾਲ ਸੰਬੰਧਿਤ ਦੱਸੇ ਜਾ ਰਹੇ ਨੇ। ਮਿਲੀ ਜਾਣਕਾਰੀ ਮੁਤਾਬਕ ਇਹਨਾਂ ਨੇ ਬੀਤੀ ਰਾਤ ਨਕਲੀ ਜ਼ਹਿਰੀਲੀ ਸ਼ਰਾਬ ਪੀਤੀ ਤੇ ਉਸ ਤੋਂ ਬਾਅਦ ਇਹਨਾਂ ਦੀ ਮੌਤ ਹੋ ਗਈ।
ਪਿੰਡ ਗੁੱਜਰਾਂ ਦੇ ਵਿੱਚ, ਜੋ ਕਿ ਸੰਗਰੂਰ ਜ਼ਿਲ੍ਹੇ ਦੇ ਦਿੜਬੇ ਹਲਕੇ ਦਾ ਪਿੰਡ ਗੁੱਜਰਾਂ, ਇੱਕ ਮੰਦਭਾਗੀ ਖਬਰ ਹੈ ਜਿਹੜੀ ਉਹ ਸਾਹਮਣੇ ਆਉਂਦੀ ਹੈ। ਚਾਰ ਜਾਣਿਆਂ ਦੀ ਨਸ਼ੀਲੀ ਦਾਰੂ ਪੀਣ ਦੇ ਨਾਲ ਮੌਤ ਹੋ ਜਾਂਦੀ ਹੈ। ਪਰ ਤੁਹਾਨੂੰ ਅਸੀਂ ਪਿੰਡ ਦੀਆਂ ਜਿਹੜੀਆਂ ਤਸਵੀਰਾਂ ਦਿਖਾਉਂਦੇ ਹਾਂ, ਇਸ ਪਿੰਡ ਦੇ ਵਿੱਚ ਇਹ ਬਿਲਕੁਲ ਨੇੜੇ ਨੇੜੇ ਘਰ ਨੇ, ਦੋ ਜੁੜਵਾ ਭਰਾ ਨੇ ਤੇ ਤਿੰਨ ਨੇ ਜਿਹੜੇ ਹਸਪਤਾਲ ਦੇ ਵਿੱਚ ਜੇਰੇ ਇਲਾਜ ਨੇ ਤੇ ਦੋ ਹੋਰ ਦੀ ਜਿਹੜੀ ਮੌਤ ਹੁੰਦੀ ਆ। ਚਾਰ ਜਿਹੜੇ ਨੌਜਵਾਨ ਨੇ 50 ਸਾਲ ਤੋਂ ਥੱਲੇ ਦੀ ਮੌਤ ਹੋ ਜਾਂਦੀ ਹੈ, ਪਰ ਪ੍ਰਸ਼ਾਸਨ ਆ ਜਿਹੜਾ ਬੇਖਬਰ ਰਹਿੰਦਾ। ਕਿੱਥੋਂ ਆਉਂਦੀ ਹੈ ਨਸ਼ੀਲੀ ਸ਼ਰਾਬ? ਕੌਣ ਲੋਕ ਨੇ ਉਹ ਜਿਹੜੇ ਨਸ਼ੀਲੀ ਸ਼ਰਾਬ ਨੇ ਵੇਚਦੇ ਨੇ? ਇਹ ਪਿੰਡ ਗੁੱਜਰਾਂ ਦੇ ਲੋਕ ਨੇ ਜਿਹੜੇ ਉਹ ਅੱਜ ਜਿਹੜੇ ਸਵਾਲ ਖੜੇ ਕਰ ਰਹੇ ਨੇ, ਕਿਉਂ ਨਹੀਂ ਪ੍ਰਸ਼ਾਸਨ ਵੱਲੋਂ ਉਹਨਾਂ ਤੇ ਕਾਰਵਾਈ ਕੀਤੀ ਜਾਂਦੀ? ਆਖਰਕਾਰ ਜਿਹੜੇ ਚਾਰ ਘਰਾਂ ਦੇ ਅੱਜ ਚਿਰਾਗ ਬੁਝੇ ਨੇ, ਉਹਨਾਂ ਦੇ ਬੱਚਿਆਂ ਦਾ ਬਾਲੀ ਵਾਰਸ ਕੌਣ? ਇਹ ਸਵਾਲ ਨੇ ਜਿਹੜੇ ਸਾਰੇ ਇਹ ਨੌਜਵਾਨ ਬਜ਼ੁਰਗ ਨੇ ਜਿਹੜੇ ਸਾਰੇ ਖੜੇ ਕਰ ਰਹੇ ਨੇ।
ਮੈਨੂੰ ਤਾਂ ਬਹੁਤ ਜੀ ਇਹ ਬੜ ਬੜ ਖਾ ਰਿਹਾ ਫਿਕਰ ਵੀ ਇਹ ਜਵਾਕਾਂ ਦਾ ਬਣੂਗੀ, ਇਹ ਪਰਿਵਾਰ ਦਾ ਬਣੂਗਾ ਕੀ?
ਹੂੰ
ਇਹਦਾ ਤੁਰ ਗਏ, ਹੋਰ ਨਾ ਤੁਰ ਜਾਣ ਜਿਹੜੇ ਹਸਪਤਾਲ 'ਚ ਦਾਖਲ ਪਏ ਨੇ।
ਹੂੰ
ਇਹ 'ਚ ਵੀ ਜਿੰਨਾ ਇਹ ਮੈਨੂੰ ਐ ਲੱਗਦਾ ਵੀ ਪ੍ਰਸ਼ਾਸਨ ਦਾ ਤੇ ਸਰਕਾਰ ਦਾ ਮੈਨੂੰ ਲੱਗਦਾ ਨਾਲ ਹੱਥੇ ਆਉਣਾ।
ਹੂੰ
ਕਿਉਂ ਜਿਹੜਾ ਇੱਕ ਇੱਥੋਂ ਕੋਈ ਬੰਦਾ ਫੜ ਲੈਂਦੇ ਨੇ, ਉਦੋਂ ਪਹਿਲਾਂ ਫੋਨ ਵਗ ਜਾਂਦਾ ਮੰਤਰੀ, ਫਿਰ ਮੰਤਰੀ ਕਹਿੰਦੇ ਨੇ ਜੀ ਛੱਡ ਦਿਓ, ਬੰਦਾ ਸਾਡਾ ਹੈਗਾ।
ਇਹ ਜਿਹੜੀ ਗੱਲਬਾਤ ਹੋਈ ਹੈ ਜੀ, ਇਹ ਨਕਲੀ ਸ਼ਰਾਬ ਦੇ ਵੇਚਣ ਕਾਰਨ ਔਰ ਪੀਣ ਕਾਰਨ ਇਹ ਹਾਦਸਾ ਵਾਪਰਿਆ ਜੀ। ਔਰ ਜਿਹੜੀ ਇਹ ਘਟਨਾ ਹੋਈ ਹੈ, ਇਹ ਬਹੁਤ ਮੰਦਭਾਗੀ ਘਟਨਾ ਹੋਈ ਹੈ ਜੀ। ਔਰ ਇਸ ਦਾ ਸਾਨੂੰ ਬਹੁਤ ਦੁੱਖ ਹੈ ਜੀ। ਇਹ ਸਾਡੇ ਜੋ ਮ੍ਰਿਤਕ ਹੋਏ ਨੇਗੇ ਵਿਅਕਤੀ, ਇਹ ਸਾਡੇ ਬ੍ਰਦਰ ਸੀਗੇ ਜੀ। ਜਿਹੜੇ ਵਿਅਕਤੀ ਇਹਦੇ ਵਿੱਚ ਨਕਲੀ ਸ਼ਰਾਬ ਵੇਚਣ ਵਾਲੇ ਨੇ ਜਾਂ ਕੋਈ ਵੀ ਇਹਦੇ ਵਿੱਚ ਇਨਵੋਲਵ ਨੇ, ਦੋਸ਼ੀਆਂ ਦੇ ਬਣਦੀ ਕਾਰਵਾਈ ਦੀ ਮੰਗ ਕਰਦੇ ਹਾਂ ਜੀ ਅਸੀਂ।
ਜੀ ਹਾਂ, 4 ਲੋਕ ਤਾਂ ਪਹਿਲਾਂ ਹੀ ਇਸ ਜ਼ਹਿਰੀਲੀ ਸ਼ਰਾਬ ਕਾਰਨ ਮੌਤ ਦੇ ਮੂੰਹ 'ਚ ਜਾ ਚੁੱਕੇ ਨੇ, ਪਰ ਜੋ ਹਾਲੇ ਵੀ ਜ਼ਿੰਦਗੀ ਅਤੇ ਮੌਤ ਦੀ ਜੰਗ ਲੜ ਰਹੇ ਨੇ। ਇਸ ਦੇ ਬਾਰੇ ਜਾਣਕਾਰੀ ਦਿੰਦਿਆਂ ਸੰਗਰੂਰ ਸਿਵਲ ਹਸਪਤਾਲ ਦੇ ਸਿਵਲ ਸਰਜਨ ਨੇ ਦੱਸਿਆ ਕਿ ਉਹਨਾਂ ਕੋਲ 7 ਲੋਕਾਂ ਨੂੰ ਲਿਆਂਦਾ ਗਿਆ ਸੀ, ਜਿਨ੍ਹਾਂ 'ਚੋਂ 4 ਨੂੰ ਪਹਿਲਾਂ ਹੀ ਮ੍ਰਿਤ ਘੋਸ਼ਿਤ ਕਰ ਦਿੱਤਾ ਗਿਆ ਹੈ। 3 ਹਾਲੇ ਵੀ ਜ਼ੇਰੇ ਇਲਾਜ ਨੇ।
ਸਾਡੇ ਕੋਲ ਟੋਟਲ 7 ਬੰਦੇ ਆਏ ਨੇ ਜੀ, 4 ਦੀ ਡੈਥ ਹੋ ਚੁੱਕੀ ਹੈ ਤੇ 3 ਪੇਸ਼ੈਂਟ ਸਾਡੇ ਕੋਲ ਐਡਮਿਟ ਨੇ ਇਸ ਟਾਈਮ।
ਉਧਰ ਇਸ ਘਟਨਾ ਤੋਂ ਬਾਅਦ ਸੁੱਤਾ ਪਿਆ ਪ੍ਰਸ਼ਾਸਨ ਵੀ ਆਪਣੀ ਨੀਂਦ 'ਚੋਂ ਜਾਗਿਆ। ਮਾਮਲਾ ਦਰਜ ਕੀਤਾ ਗਿਆ, ਜਾਂਚ ਸ਼ੁਰੂ ਕੀਤੀ ਗਈ। ਦਾਅਵਾ ਕੀਤਾ ਗਿਆ ਕਿ ਪੂਰੇ ਮਾਮਲੇ ਦੀ ਉੱਚ ਪੱਧਰੀ ਜਾਂਚ ਕਰਵਾਈ ਜਾਵੇਗੀ, ਕੋਈ ਵੀ ਮੁਲਜ਼ਮ ਬਖਸ਼ਿਆ ਨਹੀਂ ਜਾਵੇਗਾ।
ਚਾਰ ਵਿਅਕਤੀਆਂ ਦੀ ਜਿਹੜੀ ਹੈ ਅਨਨੈਚੁਰਲ ਡੈਥ, ਗੈਰ ਕੁਦਰਤੀ ਮੌਤਾਂ ਹੋਈਆਂ ਹੈਗੀਆਂ। ਮੌਕੇ ਤੇ ਅਸੀਂ ਟੀਮਸ ਭੇਜੀਆਂ ਤੇ ਨਾਲ ਹੀ ਅਸੀਂ ਜਿਹੜਾ ਹੈਗਾ ਇੱਕ ਹਾਈ ਐਮਪਾਵਰਡ ਕਮੇਟੀ, ਜਾਂਚ ਕਮੇਟੀ ਨਾਲ ਦੇ ਨਾਲ ਹੀ ਐਸਟੈਬਲਿਸ਼ ਕੀਤੀ ਹੈ ਕਿ ਕਿਸ ਤਰ੍ਹਾਂ ਦੇ ਫੈਕਟ ਸੀਗੇ, ਕੀ ਕੁਝ ਸੀਗਾ, ਕੀ ਕਾਰਨ ਸੀਗੇ, ਤੇ ਸਾਰੇ ਫੈਕਟਸ ਜਿਹੜੇ ਨੇ ਇਹ ਕਮੇਟੀ 72 ਘੰਟਿਆਂ ਦੇ ਵਿੱਚ ਸਾਨੂੰ ਸੌਂਪੇਗੀ। ਜਿਹੜੀ ਵੀ ਰਿਸਪੌਂਸਿਬਲ ਬੰਦੇ ਨੇ, ਉਹਨਾਂ ਦੀ ਜ਼ਿੰਮੇਵਾਰੀ ਫਿਕਸ ਕੀਤੀ ਜਾਵੇਗੀ।
ਇਹ ਕੋਈ ਪਹਿਲਾ ਮਾਮਲਾ ਨਹੀਂ ਜਦ ਜ਼ਹਿਰੀਲੀ ਸ਼ਰਾਬ ਕਾਰਨ ਘਰਾਂ 'ਚ ਸੱਥਰ ਵਿਛੇ ਹੋਣ। ਇਸ ਤੋਂ ਪਹਿਲਾਂ ਵੀ ਕਈ ਵਾਰ ਜ਼ਹਿਰੀਲੀ ਨਕਲੀ ਨਜਾਇਜ਼ ਸ਼ਰਾਬ ਕਾਰਨ ਸੈਂਕੜੇ ਹੀ ਲੋਕ ਮੌਤ ਦੀ ਗਹਿਰੀ ਨੀਂਦ ਸੋ ਗਏ, ਪਰ ਫਿਰ ਵੀ ਨਜਾਇਜ਼ ਸ਼ਰਾਬ ਦਾ, ਜ਼ਹਿਰੀਲੀ ਸ਼ਰਾਬ ਦਾ ਇਹ ਗੋਰਖ ਧੰਦਾ ਲਗਾਤਾਰ ਜਾਰੀ ਹੈ। ਸਵਾਲ ਇਹੀ ਹੈ ਨਾ ਕਿ ਠੋਸ ਕਾਰਵਾਈ ਕਦੋਂ ਹੋਵੇਗੀ, ਕਦ ਲਾਸ਼ਾਂ ਵਿਛਣ ਦਾ ਇਹ ਸਿਲਸਿਲਾ ਰੁਕੇਗਾ? ਦੱਸੋ ਕਿ ਕੀ ਸਮਝੀਏ? PTC news ਦੇ ਲਈ ਸੰਗਰੂਰ ਤੋਂ ਗੁਰਦਰਸ਼ਨ ਸਿੰਘ ਦੀ ਰਿਪੋਰਟ।